ਹਾਂਜੀ ਪੰਜਾਬੀਓ, ਓਨਾ ਚਿਰ ਅਸੀਂ ਨਾ ਚੁੱਪ ਬੈਠਾਂਗੇ, ਨਾ ਬੈਠਣ ਦੇਵਾਂਗੇ, ਨਾ ਸਰਕਾਰਾਂ ਨੂੰ, ਨਾ ਲੋਕਾਂ ਨੂੰ, ਜਿੰਨਾ ਚਿਰ ਆਹ ਜ਼ਹਿਰਾਂ। ਆ ਦੇਖ ਲਓ, ਆ ਦਿਖਾ ਦੇ ਬਾਈ ਮੰਜ਼ਰ, ਕਿਉਂ ਸਾਨੂੰ ਬਾਰ-ਬਾਰ ਦਿਖਾਉਣਾ ਪੈਂਦਾ ਇਹ। ਅੱਜ ਤਰੀਕ ਹੈ 17, 16,
17 ਹੁਣ।
16 ਕਿ 17 ਜੁਲਾਈ ਅੱਜ?
16 ਜੁਲਾਈ।
16 ਜੁਲਾਈ, ਦਿਨ ਬੁੱਧਵਾਰ, ਦਿਨ ਬੁੱਧਵਾਰ, 16 ਜੁਲਾਈ 2025 ਚ ਖੜੇ ਆ। ਪਿੱਛੇ ਨਾ ਸੋਚੀ ਜਾਇਆ ਕਰੋ, ਪਿੱਛੇ ਖੜੇ ਆ। ਆ ਗੱਲ ਨੂੰ ਸਾਂਝਾ ਕਰ ਦਿਓ। ਮੈਂ ਕਹਿੰਦਾ ਨਹੀਂ ਹੁੰਦਾ, ਤੁਹਾਡੀਆਂ ਨਸਲਾਂ, ਤੁਹਾਡੀਆਂ ਫਸਲਾਂ, ਤੁਹਾਡੀ ਧਰਤੀ, ਤੁਹਾਡਾ ਸਾਰਾ ਕੁਝ ਹੀ ਖਾ ਰਿਹਾ ਹੋਇਆ ਜ਼ਹਿਰ ਆ। ਦਿਖਾ ਦੇ ਹੋਇਆ, ਦੇਖ ਲਾ। ਆ ਬੁੱਢਾ ਦਰਿਆ ਆ ਗਿਆ, ਆ ਆਉਂਦਾ ਵਲੀਪੁਰ, ਆਹ ਦੇਖ ਲਾ, ਆਹ ਸਾਹਮਣੇ, ਉਹ ਪਿੱਛੋਂ ਸਤਲੁਜ ਆਉਂਦਾ, ਉਹਦਾ ਪਾਣੀ ਦੇਖ ਲੈ, ਇੱਥੋਂ ਰਲ ਕੇ ਪਾਣੀ ਦਾ ਹਾਲਾਤ ਦੇਖ ਲਓ ਕਿਵੇਂ ਆ। ਨਿਰੀ ਜ਼ਹਿਰ ਆ ਕੇ ਖੜਿਆ ਨਹੀਂ ਜਾਂਦਾ ਬਾਈ, ਇੱਥੇ ਇੱਕ ਮਿੰਟ ਖੜਿਆ ਨਹੀਂ ਜਾਂਦਾ, ਇੰਨੀ ਜ਼ਹਿਰ ਆ ਇਹਦੇ ਵਿੱਚ। ਮੁਸਕ ਮਾਰਦਾ, ਸੰਘ ਨੂੰ ਚੜ੍ਹਦਾ, ਮੱਚਦਾ ਸੰਘ ਆ, ਚਮੜੀ ਐ ਖੁਰਕ ਲੜਨ ਲੱਗ ਜਾਂਦੀ ਐ। ਆਹ ਪਾਣੀ, ਆਹ ਜ਼ਹਿਰ ਸਤਲੁਜ ਦਾ ਆ ਸਾਰਾ ਸਾਡਾ ਦੱਖਣੀ ਮਾਲਵਾ, ਪੰਜਾਬ ਦੇ 6 ਜ਼ਿਲ੍ਹੇ, ਉਹ ਰਾਜਸਥਾਨ ਦੇ 6 ਜ਼ਿਲ੍ਹੇ, 3 ਕਰੋੜ ਬੰਦਾ ਪਾਣੀ ਪੀਂਦਾ, ਜ਼ਹਿਰਾਂ ਪੀਂਦਾ ਇਹ। ਕਿੱਥੇ ਆ ਸੀਚੇਵਾਲ ਬਈ? ਉਹ ਡਾਹ ਕੇ ਕੁਰਸੀ ਜਿਹੀ ਪਿੱਛੇ ਹੀ ਬਹਿ ਗਿਆ ਲੁਧਿਆਣੇ ਤੋਂ ਕਿ ਮੈਂ ਸਾਫ਼ ਕਰਤਾ ਜੀ, ਅਸੀਂ ਲੱਗੇ ਹੋਏ ਆ ਜੀ। ਇੱਥੇ ਆਓ, ਇੱਥੇ ਆਹ ਦੇਖੋ ਆ ਕੇ, ਇੱਥੇ ਖੜ ਕੇ ਸੀਚੇਵਾਲ ਸਾਹਿਬ, ਇੱਥੇ ਖੜਾ ਕੇ ਆਹ ਦਿਖਾ। ਅੱਜ ਪੰਜਾਬ ਦਾ ਮੁੱਖ ਮੰਤਰੀ ਉਹ ਬੋਲੀ ਜਾਂਦਾ ਸੁਲਤਾਨਪੁਰ ਲੋਧੀ ਕਿ ਅਸੀਂ ਬੁੱਢੇ ਦਰਿਆ ਨੂੰ ਸਾਫ਼ ਕਰਨ ਤੇ ਲੱਗੇ ਆ। ਉਹ ਹਜ਼ਾਰਾਂ ਫੈਕਟਰੀ, ਡਾਈਂਗ, ਇਲੈਕਟ੍ਰੋਪਲੇਟ ਇੰਡਸਟਰੀ, ਜਿਹੜੀ ਕੈਮੀਕਲ ਜਿਹੜਾ ਪਾਣੀ 'ਚ ਪਾ ਰਹੀ ਹੈ, ਸਾਫ਼ ਹੀ ਨਹੀਂ ਹੋਣਾ। ਉਹ ਮੁੱਖ ਮੰਤਰੀ ਸਾਹਿਬ, ਪਹਿਲਾਂ ਸੁਣਿਓ ਭਾਸ਼ਣ, ਕੱਲ੍ਹ ਵਿਧਾਨ ਸਭਾ ਸੈਸ਼ਨ ਸੀ ਬਾਈ, ਸੁਣ ਲਿਓ ਮਾੜਾ ਜਿਹਾ, ਇੱਕ ਸਾਂਝਾ ਕਰੀ ਜਾਇਓ। ਆ ਸੁਣਾਈ ਉਹ ਨੇੜੇ ਕਰੀ ਆ ਲਈ।
ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ। ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ। ਅਸੀਂ ਕਾਰਬਨ ਮੋਨੋਡਾਈਆਕਸਾਈਡ ਤੇ ਹੋ ਗਏ ਜੀ। ਕੋਈ ਗੱਲ ਨਹੀਂ, ਖੰਘ ਜਿਹੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ? ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ
ਸੁਣ ਲਿਆ? ਸੁਣ ਲਓ।
ਕਹਿੰਦਾ ਜੀ ਧੂੰਆਂ ਲਾ ਦਿੰਦੇ ਹੋ ਜੀ, ਅੱਗ ਲਾ ਦਿੰਦੇ ਹੋ ਜੀ, ਗੱਡੀਆਂ ਵੱਜਦੀਆਂ ਜੀ, ਬੱਸਾਂ ਵੱਜਦੀਆਂ, ਸਕੂਟਰ ਵੱਜਦੇ ਆ, ਲੋਕਾਂ ਨੂੰ ਸਮਝਾ ਕੇ। ਤੇ ਆਹ ਜਿਹਤੋਂ ਅਰਬਾਂ ਰੁਪਈਆ ਲੈ ਕੇ ਲੁਧਿਆਣੇ ਦੀਆਂ ਚੋਣਾਂ ਜਿੱਤੀਆਂ ਨੇ, ਆਹ ਰਾਜੀਵ ਅਰੋੜਾ ਜਿਹੜਾ ਤੁਸੀਂ ਹੁਣ ਐਮਐਲਏ ਬਣਾ ਕੇ ਮੰਤਰੀ ਬਣਾਤਾ, ਉਹਦੀਆਂ ਕਿੰਨੀਆਂ ਫੈਕਟਰੀਆਂ ਲੁਧਿਆਣੇ 'ਚ, ਉਹਦਾ ਕੈਮੀਕਲ ਕੌਣ ਬੰਦ ਕਰੂ? ਵਾਹ ਤੇਰੇ ਭਗਵੰਤ ਸਿਆਂ, ਮੰਨ ਗਏ ਤੈਨੂੰ। ਕਿਹਨੂੰ ਸਮਝਾਏਗਾ? ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ? ਕਿਉਂ ਅੱਖੀਂ ਘੱਟਾ ਪਾ ਰਿਹਾ? ਜੇ ਹਿੰਮਤ ਆ ਦਿਖਾ ਲੋਕਾਂ ਨੂੰ, ਆ ਦੱਸ ਇਹ ਕਿਉਂ ਨਹੀਂ ਬੰਦ ਹੁੰਦਾ? ਹਜ਼ਾਰਾਂ ਡਾਈਂਗ ਇੰਡਸਟਰੀ, ਲੱਖ ਤੁਸੀਂ ਉੱਥੇ ਟਰੀਟਮੈਂਟ ਪਲਾਂਟ ਲਾ ਦਿਓ, ਸਾਫ਼ ਨਹੀਂ ਹੋਣਾ। ਭੁੱਲ ਜਾਓ ਸਾਫ਼ ਹੋਊਗਾ ਇਹ, ਇਹ ਨਹੀਂ ਹੋਣਾ। ਕਿਉਂਕਿ ਜਿਹੜਾ ਕੈਮੀਕਲ ਆ ਰੰਗਣ ਵਾਲੀਆਂ ਫੈਕਟਰੀਆਂ ਪਾ ਰਹੀਆਂ ਨਾ, ਇਹ ਪਾਣੀ ਚੋਂ ਨਿਕਲ ਹੀ ਨਹੀਂ ਸਕਦਾ ਬਾਈ, ਹਜ਼ਾਰਾਂ ਵਾਰੀ ਸਾਫ਼ ਕਰ ਲਓ ਪਾਣੀ ਨੂੰ। ਕਹਿੰਦਾ ਕੋਈ ਬੋਇੰਗ ਕੰਪਨੀ ਸੀ, ਉਹਨੇ ਧਰਤੀ ਹੇਠਾਂ ਪਾਣੀ ਪਾਤਾ, ਮਿਲੀਅਨ ਜੁਰਮਾਨਾ ਹੋ ਗਿਆ। ਤੇ ਇਹਨਾਂ ਨੂੰ ਜੁਰਮਾਨਾ ਕੌਣ ਕਰੂ? ਸ਼ਰੇਆਮ ਸ਼ਰੇਆਮ ਆ ਅਰਬਾਂ ਲੀਟਰ ਪਾਣੀ ਰੋਜ਼ ਦਾ ਦੇਖੋ ਸਤਲੁਜ ਨੂੰ ਕਿਵੇਂ ਜ਼ਹਿਰ ਬਣਾ ਰਿਹਾ, ਇਹਨੂੰ ਕੌਣ ਬੰਦ ਕਰੂਗਾ? ਅੱਜ ਵੀ ਐਂ ਲੱਗਿਆ ਪਿਆ ਉੱਥੇ ਭਾਸ਼ਣ ਝਾੜਨ ਜਿਵੇਂ ਵਿਰੋਧੀ ਧਿਰ 'ਚ ਬੈਠਾ ਹੁੰਦਾ। ਉਹ ਭਰਾਵਾ ਤੂੰ ਮੁੱਖ ਮੰਤਰੀ ਆ, ਤੇਰੇ ਕੋਲੇ ਪਾਵਰ ਆ, ਸੈਂਟਰ ਪੋਲਿਊਸ਼ਨ ਬੋਰਡ ਦੇ ਆਰਡਰ ਹੋ ਚੁੱਕੇ ਆ, ਗ੍ਰੀਨ ਟ੍ਰਿਬਿਊਨਲ ਦੇ ਆਰਡਰ ਹੋ ਚੁੱਕੇ ਆ ਵੀ ਇਹਨੂੰ ਫੌਰੀ ਤੌਰ ਤੇ ਬੰਦ ਕਰੋ। ਅਸੀਂ ਪਿੱਟਦੇ ਆਏ ਆ, 3 ਦਸੰਬਰ ਨੂੰ ਇਕੱਠ ਵੀ ਰੱਖਿਆ, ਲੋਕ ਨਹੀਂ ਉੱਠੇ। ਆ ਤੇਰੇ ਕਮਿਸ਼ਨਰ ਕੋਲੇ ਗਏ, ਲੁਧਿਆਣੇ ਕੋਲੇ, ਥਾਣੇ ਦਰਖਾਸਤ ਦਿੱਤੀਆਂ, ਡੀਸੀ ਕੋਲੇ ਗਏ, ਆਰਡਰ ਦਿਖਾਏ ਵੀ ਆਰਡਰ ਐਨਜੀਟੀ ਦੇ ਵੀ ਬੰਦ ਕਰੋ, ਜ਼ਹਿਰ ਦੇ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ। ਸਾਰਾ ਪੰਜਾਬ ਮਰ ਗਿਆ, ਸਾਰੇ ਦਰਿਆ, ਨਹਿਰਾਂ, ਕੱਸੀਆਂ, ਸੂਏ ਬਰਬਾਦ ਕਰਤੇ। ਆ ਹੋਰ ਸੁਣ ਲਓ ਇਹਦੀ, ਇੱਕ ਹੋਰ ਵੀ ਸੁਣਾਈ ਇਹਨੇ। ਇੱਕ ਮਿੰਟ ਹੁਣ
ਭਵਿੱਖ ਤੇ ਰਾਜਨੀਤਿਕ ਲੀਡਰ
ਸੁਣਿਓ ਕਰਾਂ।
ਇਸ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਮੁਤਾਬਕ ਹਟੂਗਾ ਕੰਮ। ਕੀ ਕਰਨਾ ਹੈ? ਆ ਸਤੰਬਰ ਅਕਤੂਬਰ ਆਊਗਾ ਜੀ, ਪਹਿਲਾਂ ਪਰਾਲੀ, ਫਿਰ ਦੀਵਾਲੀ, ਦੁਸਹਿਰਾ। ਕੀ ਲਿਖਿਆ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਦੋਂ ਲਿਖਿਆ? ਗੁਰੂ ਸਾਹਿਬ ਦਾ 1469 ਚ ਜਨਮ ਸੀ, 1539 ਚ ਜੋਤੀ ਜੋਤ ਸਮਾਏ ਸੀ। ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ। ਇਹਦਾ ਮਤਲਬ 6-700 ਸਾਲ ਪਹਿਲਾਂ ਗੁਰੂ ਸਾਹਿਬ ਲਿਖੇ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ,
ਪਾਣੀ,
ਹਵਾ ਨੂੰ ਗੁਰੂ ਦਾ ਦਰਜਾ, ਪਿਤਾ ਦਾ ਦਰਜਾ, ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ
ਪਾਣੀ ਨੂੰ ਪਿਓ ਦਾ। ਲੈ
ਥੱਲੇ ਪਾਣੀ ਪਾਉਂਦੀ ਹੋਣੀ, ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ। ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ।
ਸੁਣ ਲਿਆ? ਸੁਣ ਲਓ, ਇਹ ਤਾਂ ਬੇਅਦਬੀ ਆਪ ਹੀ ਕਰੀ ਜਾਂਦਾ। ਇਹਦਾ ਗੁਰਬਾਣੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਓਏ ਆਹ ਪਾਣੀ ਦਾ ਹਾਲ ਦੇਖ ਲਓ, ਪਿਓ ਦਾ ਹਾਲ ਦੇਖ ਲਓ। ਆ ਜਾਓ ਉਰੇ ਲੋਕੋ, ਅਸੀਂ ਇੱਥੇ ਉਬਲਦਾ ਤਾਂ ਦਿਖਾ ਦੇ ਯਾਰ, ਉਬਲਦਾ ਦਿਖਾ ਓਏ ਪਾਣੀ, ਕਿਵੇਂ ਗੈਸਾਂ ਉਬਲਦੀਆਂ ਚੋਂ, ਕਿਵੇਂ ਕੈਮੀਕਲ। ਉਹ ਕੋਈ ਇੱਥੋਂ ਹੈ ਨਹੀਂ, ਉਹ ਭਾਂਡਾ ਭੁੰਡਾ ਲੈ ਜਾ ਕੇ ਓਏ।
ਭਾਂਡਾ ਤਾਂ ਨਹੀਂ ਹੈਗਾ ਬਾਈ।
ਅੱਛਾ, ਕੋਈ ਬੋਤਲ ਬਾਤਲ ਜੀ ਪਈ ਹੋਣੀ ਆ ਕੋਈ, ਦੇਖ ਨਾ। ਆ ਟੁੱਟਦਾ ਤਾਂ ਨਹੀਂ, ਦੇਖਾਂ ਵਿੱਚ ਲਾ ਕੇ।
ਤੂੰ ਹੱਥ ਨਾ ਲਾਈਂ, ਇਹ ਤਾਂ ਉਬਲੀ ਜਾਂਦਾ।
ਇਹਦਾ ਹੈ ਨਾ ਹੱਥ ਲਾਉਣ ਨਾਲ ਹੀ ਭੈਣ ਪਤਾ ਨਹੀਂ ਕੀ ਹੋ ਜਾਣਾ। ਦਿਖਾਉਣਾ ਸੀ ਮੈਂ ਲੋਕਾਂ ਨੂੰ ਚੰਗੀ ਤਰ੍ਹਾਂ, ਦਿਖਾ ਦੇ ਯਾਰ, ਦਿਖਾ ਯਾਰ। ਉਹ ਆਇਆ ਵੀ ਦਿਖਾ ਦੇ, ਉਧਰੋਂ ਆਉਂਦਾ ਪਾਣੀ ਵੀ ਦਿਖਾ ਦੇ। ਉਹ ਪਿੱਛੋਂ ਆਉਂਦਾ, ਉਹ ਪਿੱਛੋਂ ਆਉਂਦਾ ਪਾਣੀ, ਇਹਦੇ ਇੱਥੇ ਹਾਲ ਦੇਖ ਲਓ। ਸੋ ਪੰਜਾਬ ਦੇ ਲੋਕੋ, ਅਸੀਂ ਤਾਂ ਬਾਈ ਬਹੁਤ ਚਿਰ ਦੇ ਕਲਪਦੇ ਫਿਰਦੇ ਆਂ। ਵਿੱਚ ਕਹਿੰਦੇ ਆ ਬਾਈ ਤੁਸੀਂ ਬੁੱਢੇ ਦਰਿਆ ਦਾ ਕੀ ਕੀਤਾ? ਆਹ ਬੁੱਢਾ ਦਰਿਆ ਬਾਈ, ਆਹ ਬੁੱਢਾ ਦਰਿਆ, ਦੱਸੋ ਕੀ ਕਰ ਗਏ? ਤੁਸੀਂ ਘਰੇ ਬੈਠੇ ਰਿਹਾ ਕਰੋ, ਕੱਲੀ ਟਿੱਪਣੀ ਕਰਕੇ ਸਾਰ ਦਿਆ ਕਰੋ ਬਾਈ ਵਧੀਆ ਕਰ ਰਹੇ ਹੋ, ਆਇਆ ਨਾ ਕਰੋ, ਬੈਠੇ ਰਿਹਾ ਕਰੋ। ਏਸੀ ਕੂਲਰ ਛੱਡ ਕੇ ਜਾਂ ਤਾਸ਼ਾਂ ਕੁੱਟੀ ਜਾਇਆ ਕਰੋ, ਜਾਂ ਮੋਬਾਈਲ ਦੇਖੀ ਜਾਇਆ ਕਰੋ, ਜਾਂ ਰੀਲਾਂ ਦੇਖੀ ਜਾਇਆ ਕਰੋ, ਤੇ ਆਇਓ ਨਾ ਉੱਠ ਕੇ। ਆ ਜ਼ਹਿਰਾਂ ਪਾ ਕੇ ਤੁਹਾਡੀਆਂ ਨਸਲਾਂ ਮਾਰਤੀਆਂ। ਬੋਤਲ ਆ ਗਈ।
ਬੋਤਲ ਚ ਭਰ ਕੇ ਦਿਖਾ ਦੇ ਕਿੰਨਾ ਕਾਲਾ।
ਬੋਤਲ ਫਿਰ ਦਿਖਾ ਦਿੰਦਾ।
ਉਹ ਦੇਖ, ਉੱਥੇ ਉਬਲੀ ਜਾਂਦਾ ਆਕਾਸ਼।
ਕੈਮੀਕਲ ਹੀ ਵਾਲੇ ਮਾਰਦੇ।
ਬਸ ਇੰਨਾ ਕੁ ਬਹੁਤ ਆ।
ਆਹ ਦੇਖ ਲਓ, ਆਹ ਦੇਖ ਲਓ, ਇਹ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਇੱਕ ਵਾਰੀ, ਦੇਖ ਲਓ। ਕਾਲੇ ਜਿਵੇਂ ਤੇਲ ਨਹੀਂ ਹੁੰਦਾ, ਕਾਲਾ ਤੇਲ, ਜਿਵੇਂ ਗਰੀਸ ਵਾਲਾ ਤੇਲ ਕਾਲਾ ਜਮਾਂ। ਆਹ ਦੇਖ ਲਓ, ਆਹ ਹਾਲਾਤ ਆ, ਆਹ ਦੇਖੋ, ਆਹ ਦੇਖਿਓ, ਕਾਲਾ ਸ਼ਾਹ ਜਿਵੇਂ ਐ ਵਿੱਚੋਂ ਨਿਕਲਦਾ। ਆਹ ਦੇਖ ਲਓ, ਹਾਲਾਤ ਦੇਖੋ ਪਾਣੀ ਦੇ, ਆਹ ਦੇਖ ਲਓ। ਸੋ ਅਸੀਂ ਤਾਂ ਭਰਾਵੋ ਤੁਹਾਡੇ ਲਈ ਇਹ ਸਾਨੂੰ ਪਤਾ ਹੈ, ਕਿਉਂਕਿ ਬਾਈ ਅਸੀਂ ਜਿੰਨਾ ਪਿੰਡਾਂ 'ਚ ਗਏ ਆ ਨਾ, ਅਪਾਹਜ ਜਵਾਕ ਪੈਦਾ ਹੁੰਦੇ ਆ, ਦੇਖਦੇ ਆ ਲੋਕਾਂ ਦਾ ਦੁੱਖ ਆ। ਜੇ ਪਿੰਡ 'ਚ 18 ਬੱਚੇ ਪੈਦਾ, 13 ਬੱਚੇ ਅਪਾਹਜ ਪੈਦਾ ਹੋਏ ਆ ਇੱਕ ਪਿੰਡ 'ਚ। ਆ ਤੇਜਾ ਰੋਹਿਲਾ, ਧਰਾਂਗ ਵਾਲਾ, ਭੈਣੀ, ਇਹਨਾਂ ਪਿੰਡਾਂ 'ਚ ਗਏ ਆ ਬਾਈ ਅਸੀਂ। ਬੱਚੇ ਪੈਦਾ ਹੋਣੋਂ ਹਟ ਗਏ ਜ਼ਹਿਰਾਂ ਕਰਕੇ, ਨਸਲਾਂ ਖਤਮ ਹੋਣ ਲੱਗ ਗਈਆਂ, ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਨਹੀਂ, ਆਪਾਂ ਨਹੀਂ ਉੱਠਣਾ। ਆਪਾਂ ਨੂੰ ਕੀ ਆ, ਆਪਾਂ ਕੀ ਲੈਣਾ? ਕੋਈ ਉਹਦੀ ਲੜਾਈ ਐ, ਪਾਣੀ ਦੀ ਐ, ਬੋਲੀ ਦੀ ਐ, ਇਹ ਲੜਨ, ਆਪਾਂ ਕੀ ਲੈਣਾ? ਆਹ ਦੇਖ ਲਓ ਹਾਲਾਤ। ਭਗਵੰਤ ਸਿਆਂ, ਵਿਧਾਨ ਸਭਾ 'ਚ ਬੋਲ ਰਿਹਾ ਕਿ ਫੈਕਟਰੀਆਂ ਪਾਣੀ ਪਾਉਂਦੀਆਂ, ਰੋਕੂ ਕੌਣ? ਉਹ ਇਹ ਵੀ ਸਮਝਾ ਦੇ ਭਲਿਆ ਮਾਨਸਾ, ਰੋਕਣਾ ਕਿਹਨੇ ਆ?
ਰੋਕਣਾ ਕਿਸੇ ਨੇ ਹੋਰ ਆ ਕਿ ਤੂੰ ਮੁੱਖ ਮੰਤਰੀ ਆ, ਤੇਰੇ ਕੋਲ ਸਾਰੀ ਕਮਾਂਡ ਹੈ, ਪਰ ਤੂੰ ਨਹੀਂ ਰੋਕ ਸਕਦਾ। ਸਾਰਾ ਤੈਨੂੰ ਦਿੱਲੀ ਵਾਲੇ ਦੱਬੀ ਬੈਠੇ ਆ। ਸਾਰਾ ਪੈਸਾ ਇੱਥੋਂ ਇਕੱਠਾ ਕਰਕੇ ਲੁਧਿਆਣੋਂ ਅਰਬਾਂ ਰੁਪਈਆ ਇਹ ਫੈਕਟਰੀਆਂ ਵਾਲਿਆਂ ਤੋਂ ਤੇਰੇ ਕੋਲ ਜਾਂਦਾ। ਤੇਰੇ ਕੋਲ ਵੀ ਕੀ ਗਾਹਾਂ ਜਾਂਦਾ ਦਿੱਲੀ ਵਾਲਿਆਂ ਕੋਲੇ? ਤੈਨੂੰ ਕੀ ਲੱਗਦਾ ਵੀ ਤੈਨੂੰ ਸਾਹ ਕੱਢਣ ਦੇਣਗੇ? ਹਾਂ, ਤੂੰ ਭੜਾਸ ਜਿਹੀ ਕੱਢ ਲੈਂਦਾ, ਉਧਰੋਂ ਉਹਦੀ ਫੋਨ ਆਉਂਦਾ ਵੀ ਨਾ ਨਾ ਨਾ, ਇਹ ਗੱਲ ਨਹੀਂ ਕਰਨੀ। ਮੈਂ ਤੁਹਾਨੂੰ ਦੋਨਾਂ ਨੂੰ ਬੇਨਤੀ ਕਰਦਾ, ਸੀਚੇਵਾਲ ਤੇ ਭਗਵੰਤ ਸਿੰਘ ਮਾਨ ਨੂੰ, ਕਿ ਦੋਨੇ ਬੰਦੇ ਇੱਥੇ ਆ ਕੇ ਖੜੋ ਸਾਡੇ ਨਾਲ। ਆਉਂਦੇ ਰਹੇ ਹੋ ਤੁਸੀਂ, ਤੁਹਾਡੇ ਸਪੀਕਰ, ਤੁਹਾਡੇ ਮੰਤਰੀ, ਤੁਹਾਡੇ ਐਮਐਲਏ ਇੱਥੇ ਆਉਂਦੇ ਰਹੇ ਸਾਡੇ ਨਾਲ। 7 ਸਾਲ ਹੋ ਗਏ ਸਾਨੂੰ ਤਾਂ ਆਉਂਦਿਆਂ ਨੂੰ ਇੱਥੇ, ਅੱਜ ਦੇ ਨਹੀਂ ਤੁਰੇ ਅਸੀਂ। ਪਰ ਤੂੰ ਉੱਥੇ ਜਿਹੜੀਆਂ ਗੱਲਾਂ ਕਰਦਾ ਨਾ ਭਗਵੰਤ ਸਿਆਂ, ਇਹ ਸਿਰਫ ਤੇ ਸਿਰਫ ਤੂੰ ਲੋਕਾਂ ਨੂੰ ਗੁੰਮਰਾਹ ਕਰਦਾ, ਕਿਉਂ ਗੱਲਾਂ ਦਾ ਤੇਰੇ ਕੋਲ ਕੜਾਹ ਉਹ ਵਾਧੂ ਤੂੰ ਛਕਾ ਦਿੰਦਾ ਲੋਕਾਂ ਨੂੰ। ਇਸੇ ਗੱਲ ਦੀ ਤੂੰ ਖੱਟਿਆ ਖਾਧੀ ਆ। ਪਹਿਲਾਂ ਤੂੰ ਕੈਸਟਾਂ ਕੂਸਟਾਂ 'ਚ ਗੱਲਾਂ ਗੁੱਲਾਂ ਚੁਟਕਲੇ ਸੁਣਾ ਕੇ ਉਦੋਂ ਮਸ਼ਹੂਰ ਹੋ ਗਿਆ, ਫਿਰ ਤੂੰ ਗੱਲਾਂ ਕਰਕੇ ਮੁੱਖ ਮੰਤਰੀ ਬਣ ਗਿਆ, ਹੁਣ ਤੂੰ ਗੱਲਾਂ ਕਰਕੇ ਫਿਰ ਲੋਕਾਂ ਨੂੰ ਉਵੇਂ ਲਾਈ ਫਿਰਦਾ। ਕੋਈ ਮੁੱਦੇ ਦੀ ਗੱਲ ਹੋਈ? ਸਰਕਸ ਬਣਾਤਾ ਤੁਸੀਂ ਵਿਧਾਨ ਸਭਾ ਸੈਸ਼ਨ ਨੂੰ ਯਾਰ। ਉਹਨੂੰ ਨਿੰਦ ਲਿਆ, ਉਹਨੂੰ ਗਾਲ ਕੱਢਤੀ, ਉਹਨੂੰ ਭੰਡ ਲਿਆ। ਨਾ ਤੁਸੀਂ ਲੈਂਡ ਪੂਲਿੰਗ ਨੀਤੀ ਤੇ ਕੋਈ ਗੱਲ ਕੀਤੀ, ਨਾ ਕੋਈ ਆ ਦਰਿਆਵਾਂ ਜ਼ਹਿਰਾਂ ਦੇ ਬਾਰੇ ਗੱਲ ਕੀਤੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਜਿਹੜੀਆਂ, ਉਹਤੇ ਤੁਸੀਂ ਬਿੱਲ ਲਿਆ ਰਹੇ ਹੋ, ਲਿਆਂਦਾ ਮਤਾ ਪਾਇਆ, ਤੁਸੀਂ ਕਾਨੂੰਨ ਬਣਾ ਰਹੇ ਹੋ, ਨਾ ਕੋਈ ਉਹ ਤੇ ਬਹਿਸ ਹੋਈ, ਕੋਈ ਸਾਰਥਕ ਬਹਿਸ ਹੋਈ ਹੈ? ਕੁੱਕੜ ਖੇਡ ਆਈ ਹੈ। ਤੁਸੀਂ ਕੰਮ ਦੀ ਗੱਲ ਕੀਤੀ ਹੈ? ਨਹੀਂ ਕੀਤੀ। ਸੋ ਇਸ ਕਰਕੇ ਪੰਜਾਬ ਦੇ ਲੋਕੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਅਸੀਂ ਵਾਰ-ਵਾਰ ਇੱਥੇ ਕਿਉਂ ਆਉਂਦੇ ਆ? ਤੁਹਾਨੂੰ ਦਿਖਾਉਣ ਆਉਂਦੇ ਆ ਜਾਂ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਆ ਸੀਚੇਵਾਲ ਵਰਗਿਆਂ ਵੱਲੋਂ ਡਾਹ ਕੇ ਕੁਰਸੀਆਂ ਕਿ ਆਹ ਦੇਖੋ ਦਰਿਆ ਸਾਫ਼ ਕਰਤਾ ਅਸੀਂ ਤਾਂ। ਲੋਕ ਐਵੇਂ ਰੌਲਾ ਪਾਉਂਦੇ ਆ। ਮੈਨੂੰ ਕਈਆਂ ਦੇ ਫੋਨ ਆਏ, ਕਹਿੰਦੇ ਸੀਚੇਵਾਲ ਜੇਸੀਬੀ ਲਈ ਫਿਰਦਾ, ਤੂੰ ਕਿੱਥੇ ਐ? ਮੈਂ ਕਿਹਾ ਆਜੋ, ਮੈਂ ਉੱਥੇ ਹੀ ਐ, ਆਹ ਖੜਾ ਮੈਂ। ਜੇਸੀਬੀਆਂ ਜੇ ਤੁਸੀਂ ਦਰਿਆਵਾਂ ਦੇ ਨਾਲ ਮਿੱਟੀ ਲਾ ਦੋਗੇ, ਪਾਣੀ ਸਾਫ਼ ਹੋ ਜਾਊਗਾ? ਜੇਸੀਬੀਆਂ ਨਾਲ ਹੋਣਾ ਪਾਣੀ ਸਾਫ਼? ਖੂਹ ਪੱਟ ਦੋਗੇ, ਪਾਣੀ ਸਾਫ਼ ਹੋ ਜਾਊਗਾ? ਕੋਈ ਚਾਰ ਡੈਰੀਆਂ ਬੰਦ ਕਰਾ ਦੋਗੇ, ਪਾਣੀ ਸਾਫ਼ ਹੋ ਜਾਊਗਾ? ਰੌਲਾ ਤਾਂ ਪੈਂਦਾ ਕੈਮੀਕਲ ਦਾ ਆ। ਪਿਆਓ ਮਾੜੀ ਘੁੱਟ ਲਿਆ ਕੇ ਸੀਚੇਵਾਲ ਸਾਹਿਬ, ਮਾੜੀ ਜਿਹੀ ਘੁੱਟ ਮਾਨ ਸਾਹਿਬ ਨੂੰ ਪਿਆ ਦਿਓ, ਨਾਲ ਘੁੱਟ ਤੁਸੀਂ ਪੀ ਲਿਓ, ਪਤਾ ਲੱਗ ਜੂ ਕੀ ਭਾਅ ਵਿਕਦੀ ਹੈ। ਜੇ ਨਾਲ ਦੀ ਨਾਲ ਤੁਹਾਡੇ ਫੇਫੜੇ ਚੱਕ ਤੇ, ਗੁਰਦੇ ਚੱਕ ਤੇ ਤਾਂ। ਸੋ ਇਸ ਕਰਕੇ ਬਾਈ ਅਸੀਂ ਅੱਜ ਫੇਰ ਕਿਉਂ ਆਉਣਾ ਪਿਆ? ਕਿਉਂਕਿ ਵਿਧਾਨ ਸਭਾ 'ਚ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਕਿ ਅਸੀਂ ਅੱਜ ਫਿਰ ਸੁਲਤਾਨਪੁਰ ਲੋਧੀ ਗੁੰਮਰਾਹ ਕਰੀ ਜਾਂਦੇ ਆ, ਅਸੀਂ ਬੁੱਢਾ ਦਰਿਆ ਐਂ ਕਰਤਾ, ਅਸੀਂ ਸਾਫ਼ ਕਰਤਾ, ਅਸੀਂ ਐਂ ਕਰ ਰਹੇ ਹਾਂ। ਆਹ ਦੇਖੋ ਬਾਈ, ਅਰਬਾਂ ਲੀਟਰ ਪਾਣੀ, ਉਹ ਦਿਖਾਈ ਉੱਬਲਦਾ, ਉਹ ਦਿਖਾ, ਉਹ ਗੈਸਾਂ ਦਿਖਾ, ਦੇਖ ਕਿਵੇਂ ਬੁਲਬੁਲੇ ਵਿੱਚੋਂ ਨਿਕਲਦੇ ਆ। ਉਧਰ ਵੀ ਦਿਖਾ ਦੇ ਮਾੜਾ ਜਿਹਾ, ਸਾਫ਼ ਵੀ ਦਿਖਾ ਦੇ ਕਿਵੇਂ ਉਧਰੋਂ ਅੰਮ੍ਰਿਤ ਵਰਗਾ ਪਾਣੀ ਆਉਂਦਾ। ਤੇ ਆ ਐ ਨੂੰ ਦਿਖਾ, ਅੱਧਾ ਅੱਧਾ ਦਰਿਆ ਐ ਨੂੰ ਦਿਖਾ, ਅੱਧਾ ਦਰਿਆ ਚ ਮਿਲਦਾ ਜਾ ਕੇ, ਪਰੇ ਨੂੰ ਦਿਖਾ, ਇੱਧਰ ਨੂੰ ਆਏ, ਉਹ ਅੱਧਾ ਦਰਿਆ ਕਿਵੇਂ ਪਾਣੀ ਨੇ ਕਾਲਾ ਕਾਲਾ ਕਰਤਾ।
ਆ ਜਿਹੜਾ ਮੈਂ ਹੁਣ ਭਰਿਆ ਸੀ ਨਾ ਆਹ ਆਪਣਾ ਆਹ ਬੋਤਲ ਜੀ ਵਾਲਾ, ਯਾਰ ਤੁਸੀਂ ਦੇਖ ਲਓ, ਮੇਰਾ ਹੱਥ ਲੱਗ ਗਿਆ ਵਿੱਚ, ਭਾਣੀ ਖੁਰਕ ਲੜਨ ਲੱਗ ਗਈ ਇਹਦੇ ਤੇ। ਯਾਰ ਇਹ ਲੋਕ ਪੀਂਦੇ ਆ ਯਾਰ। ਮੂੰਹ ਦਾ ਕੈਂਸਰ ਜਾਂਦੇ ਜਵਾਕਾਂ ਨੂੰ ਹੋ ਚੱਲਿਆ ਬਾਈ, ਹਸਪਤਾਲ ਭਰੇ ਪਏ ਆ, ਬਿਲਕਦੇ ਆ ਲੋਕ। ਸਾਥੋਂ ਦੁੱਖ ਨਹੀਂ ਦੇਖਿਆ ਜਾਂਦਾ ਲੋਕਾਂ ਨੂੰ, ਤਾਂ ਫਿਰਦੇ ਆ। ਸਾਡੀ ਤਨਖਾਹ ਨਹੀਂ ਲੱਗੀ, ਗੱਡੀਆਂ ਫੂਕਦੇ, ਤੇਲ ਫੂਕਦੇ ਫਿਰਦੇ ਆ। ਸਾਨੂੰ ਕੋਈ ਇੱਥੇ ਮੈਡਲ ਨਹੀਂ ਪਾਉਣਾ ਕਿਸੇ ਨੇ, ਸਾਡੇ ਤਾਂ ਉਲਟੀ ਹੋ ਜਾਂਦੇ ਆ। ਤੁਸੀਂ ਕਰਾ ਲਿਆ ਜੀ? ਆ ਕਈ ਕਹਿੰਦੇ ਕਰਾ ਲਿਆ ਬੰਦ। ਮੈਂ ਸਰਕਾਰ ਆ? ਮੈਂ ਡੀਸੀ ਲੱਗਿਆ? ਮੈਂ ਮੰਤਰੀ ਆ ਕਿ ਮੁੱਖ ਮੰਤਰੀ ਆ? ਕੰਮ ਕਿਹਦਾ? ਮੁੱਖ ਮੰਤਰੀ ਦਾ। ਅਸੀਂ ਰੌਲਾ ਪਾ ਸਕਦੇ, ਲੋਕਾਂ ਨੂੰ ਜਗਾ ਸਕਦੇ, ਉਹ ਵੀ ਨਹੀਂ ਤੁਸੀਂ ਆਏ। ਤਿੰਨ ਨੂੰ ਆ ਜਾਂਦਾ, ਉਦੋਂ ਹੀ ਕਰ ਦਿੰਦੇ ਇੱਕ ਠੱਪੇ ਦਾ ਕੰਮ। ਹੁਣ ਉੱਠ ਖੜੋਗੇ? ਨਹੀਂ, ਕੋਈ ਨਹੀਂ। ਇਹ ਅੱਗ ਤੁਹਾਨੂੰ ਮੈਂ ਕਿਹਾ ਸੀ, ਇਹ ਜਿਹੜੀ ਅੱਗ ਦਾ ਲਪੇਟੇ 'ਚ ਲੈਣਾ ਤੁਹਾਨੂੰ ਸਾਰਿਆਂ ਨੂੰ, ਯਾਦ ਰੱਖਿਓ, ਜਿਹੜੀ ਅੱਗ ਚਾਰ ਚੁਫੇਰੋਂ ਲਾਂਬੂ ਮੱਚਦੇ ਤੁਰੇ ਆਉਂਦੇ ਨਾ ਪੰਜਾਬ ਦੇ, ਚਿੱਟੇ ਰੂਪ ਤੁਹਾਡੇ ਘਰੇ ਆਵੇ, ਜਾਂ ਤੁਹਾਡੇ ਕਿਸੇ ਪੁਲਿਸ ਮੁਕਾਬਲੇ 'ਚ ਮੁੰਡਾ ਮਾਰਿਆ ਜਾਵੇ ਝੂਠੇ 'ਚ, ਉਹ ਤੁਹਾਡੇ ਅੱਗ ਘਰੇ ਡਿੱਗੂਗੀ, ਯਾਦ ਰੱਖਿਓ। ਜਾਂ ਤੁਹਾਡੇ ਆਹ ਜ਼ਹਿਰਾਂ ਤੁਹਾਨੂੰ ਮਾਰ ਦੇਣਗੀਆਂ। ਓਏ ਆਹ ਕੈਮੀਕਲ ਹੀ ਮਾਰ ਦੂ ਇਹਨਾਂ ਨੂੰ, ਤਾਂ ਮਾਰਨ ਦੀ ਲੋੜ ਹੀ ਨਹੀਂ ਪੈਣੀ, ਨਾ ਗੋਲੀ ਮਾਰਨ ਦੀ ਲੋੜ, ਨਾ ਜੇਲ੍ਹਾਂ ਡੱਕਣ ਦੀ ਲੋੜ, ਤੁਹਾਨੂੰ ਆਹੀ ਜ਼ਹਿਰ ਮਾਰ ਦੂ, ਯਾਦ ਰੱਖਿਓ। ਆਹ ਕੈਮੀਕਲ ਹੀ ਮਾਰ ਦੂ। ਐਡਾ ਖਤਰਨਾਕ ਕੈਮੀਕਲ ਹੈ, ਪੂਰੇ ਦੱਖਣ ਭਾਰਤ 'ਚ ਬੈਨ ਆ, ਜਿਹੜੀਆਂ ਡਾਈਂਗ ਇੰਡਸਟਰੀਆਂ ਲੱਗੀਆਂ ਹੋਈਆਂ ਨੇ, ਪੂਰੀ ਦੁਨੀਆ 'ਚ ਬੈਨ ਆ, ਪਾਬੰਦੀ ਲਾਈ ਹੋਈ ਆ। ਉੱਥੇ ਨਹੀਂ ਚੱਲਦੀਆਂ ਪਰ ਇੱਥੇ ਚੱਲਦੀਆਂ। ਕਿਉਂ? ਤੁਹਾਨੂੰ ਅਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਣਾ, ਅਸੀਂ ਆਹ ਕਰਨਾ, ਅਸੀਂ ਉਹ ਕਰਨਾ, ਤੁਹਾਨੂੰ ਵਿਹਲ ਹੀ ਨਹੀਂ। ਉਹ ਲੋਕੋ ਉਹ ਭੱਜੇ ਫਿਰਦੇ ਕਮਲਿਆਂ ਵਾਂਗੂ, ਸਰਮੂਦ ਗੱਡੀ ਚੱਕੀ, ਇੱਧਰ ਨੂੰ ਉੱਡ ਗਏ, ਉੱਧਰ ਨੂੰ ਉੱਡ ਗਏ। ਓਏ ਆਹ ਜਿਹੜਾ ਤੁਹਾਡੇ ਘਾਣ ਹੋ ਰਿਹਾ ਨਸਲਾਂ ਜਵਾਨੀਆਂ ਦਾ, ਇਹਦੇ ਬਾਰੇ ਵੀ ਸੋਚੋ, ਰੱਬ ਦਾ ਵਾਸਤਾ। ਐਵੇਂ ਝੰਡਾ ਚੱਕ ਕੇ ਬਾਦਲਾਂ ਨਾਲ ਖੜ ਗਏ, ਕਾਂਗਰਸੀਆਂ ਨਾਲ ਖੜ ਗਏ, ਬੌਕਰ ਨਾਲ ਖੜ ਗਏ, ਬੀਜੇਪੀ ਨਾਲ ਖੜ ਗਏ, ਉਹ ਕਦੇ ਪੰਜਾਬ ਨਾਲ ਵੀ ਖੜ ਜਾਓ, ਕਦੇ ਪੰਜਾਬ ਬਾਰੇ ਵੀ ਸੋਚ ਲਓ, ਆਪਣੇ ਪਾਣੀਆਂ ਬਾਰੇ, ਬੋਲੀ ਬਾਰੇ, ਨਸਲਾਂ ਬਾਰੇ, ਫਸਲਾਂ ਬਾਰੇ ਸੋਚ ਲਓ ਕਦੇ ਯਾਰ। ਆਹ ਦੇਖ ਲਓ ਸ਼ੀਸ਼ਾ ਹੁਣ। ਇਸ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ, ਸਾਡੀ ਸਾਰੀ ਟੀਮ, ਕਾਲੇ ਪਾਣੀ ਦਾ ਮੋਰਚਾ। ਅੱਗੇ ਜਾ ਕੇ ਅਸੀਂ ਪ੍ਰੈਸ ਕਾਨਫਰੰਸ ਕਰਨੀ ਆ, ਲੁਧਿਆਣੇ 'ਚ ਰੱਖੀ ਆ। ਉਦੋਂ ਪਹਿਲਾਂ ਮੈਂ ਤੁਹਾਨੂੰ ਆਹ ਤਸਵੀਰ ਦਿਖਾ ਦਿਆਂ ਕਿ ਕੀ ਹਾਲਾਤ ਨੇ ਇੱਥੋਂ ਦੇ।